ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ ਜੀ। ਵਾਹਿਗੁਰੂ ਜੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਜੀ। ਮੀਂਹਾਂ ਦੇ ਮੌਸਮ ਕਰਕੇ ਬਹੁਤ ਬੁਰਾ ਹਾਲ ਹੋਇਆ ਪਿਆ ਜੀ। ਬਾਹਰ ਦੇਖਦੇ ਹਾਂ ਵੀਡੀਓ, ਬਹੁਤ ਪਾਣੀ ਆ ਗਿਆ ਜੀ ਖੇਤਾਂ 'ਚ, ਘਰਾਂ 'ਚ। ਵਾਹਿਗੁਰੂ ਜੀ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਜੀ। ਤੇ ਇੱਥੇ ਮੈਂ ਧੋ ਰਹੀ ਸੀ ਜੀ, ਧੋਤੇ ਸੀਗੇ ਕੱਪੜੇ, ਸੁੱਕਣੇ ਪਾ ਰਹੀ ਸੀ। ਬੈੱਡ ਸ਼ੀਟ ਸੀ ਤੇ ਸਿਰਹਾਣਿਆਂ ਦੇ ਕਵਰ ਸੀਗੇ। ਬਾਕੀ ਦੇ ਕੱਪੜੇ ਆਪਾਂ ਸਵੇਰੇ ਧੋ ਲਏ ਸੀ। ਇਹ ਲਾਈਟ ਚਲੀ ਗਈ ਸੀ, ਤਾਂ ਕਰਕੇ ਰਹਿ ਗਏ ਸੀ ਮਸ਼ੀਨ 'ਚ। ਫਿਰ ਆਪਾਂ ਇਹ ਹੁਣ ਦੁਪਹਿਰੇ ਬਾਅਦ ਕੱਢੇ ਨੇ ਜੀ। ਮੀਂਹ ਕਰਕੇ ਲਾਈਟ ਦੇ ਵੀ ਬਹੁਤ ਕੱਟ ਲੱਗਦੇ ਨੇ। ਪਹਿਲਾਂ ਨਹੀਂ ਸਾਡੇ ਇੰਨੀ ਲਾਈਟ ਜਾਂਦੀ ਹੁੰਦੀ ਸੀ। ਇਸ ਵਾਰ ਗਰਮੀ 'ਚ ਵੀ ਕੱਟ ਲੱਗੇ ਨੇ ਜੀ, ਪਰ ਹੁਣ ਮੀਂਹ ਕਰਕੇ ਜ਼ਿਆਦਾ ਲੱਗ ਰਹੇ ਨੇ ਥੋੜ੍ਹੇ ਜਿਹੇ। ਲਓ ਜੀ, ਇਹ ਪਾ ਦਿੱਤੇ ਨੇ ਸੁੱਕਣੇ ਆਪਾਂ। ਚੁੱਲ੍ਹੇ ਦਾ ਹਾਲ ਦਿਖਾਉਣੀ ਆ ਜੀ ਤੁਹਾਨੂੰ। ਇਹ ਚੁੱਲ੍ਹਾ ਮੈਨੂੰ ਲੱਗਦਾ ਵੀ ਆਪਾਂ ਨੂੰ ਚੱਕਣਾ ਪਊਗਾ ਜੀ। ਨਾਲੇ ਤਾਂ ਇਹ ਧਰ ਕੇ ਉੱਤੇ ਫੱਟਾ ਜਿਹਾ ਢਕਿਆ ਹੁੰਦਾ, ਕਦੇ ਨਹੀਂ ਆਪਾਂ ਇਹ ਲਾਇਆ। ਜਿੱਦੇ ਧੁੱਪ ਹੁੰਦੀ ਆ, ਉਦੇ ਧੁੱਪ ਲਵਾ ਦਿੰਦੇ ਹੁੰਦੇ ਆ। ਪਰ ਫੇਰ ਵੀ ਚੁੱਲ੍ਹਾ ਆਪਣਾ ਟੁੱਟ ਗਿਆ ਜੀ ਸਾਰਾ, ਵਿੱਚੋਂ ਵੀ ਟੁੱਟ ਗਿਆ। ਇੱਧਰੋਂ ਮਿੱਟੀ ਲਹਿ ਗਈ, ਇੱਧਰੋਂ ਵੀ, ਇੱਧਰੋਂ ਬਾਹਰੋਂ ਜੀ, ਇੱਧਰਲੀ ਸਾਈਡ ਤੋਂ ਵੀ ਟੁੱਟ ਗਿਆ ਜੀ। ਹੁਣ ਇਹ ਚੱਕਣਾ ਹੀ ਪਊਗਾ ਜੀ। ਪੱਕੇ ਚੁੱਲ੍ਹੇ ਕਹਿ ਕੇ ਵੇਚ ਜਾਂਦੇ ਨੇ ਜੀ, ਪੱਕੇ ਚੁੱਲ੍ਹੇ ਲੈ ਲਓ, ਪਰ ਇਹ ਸੀਮਿੰਟ ਤਾਂ ਹੈ ਨਹੀਂ ਗਾ ਜੀ ਇਹਦੇ ਵਿੱਚ ਲਾਇਆ ਹੋਇਆ, ਲਾਲ ਜਿਹਾ ਪਤਾ ਨਹੀਂ ਕੀ ਲੱਗਿਆ ਹੋਇਆ, ਤਾਂ ਹੀ ਇਹ ਜਲਦੀ ਟੁੱਟ ਜਾਂਦੇ ਨੇ। ਜੇ ਸੀਮਿੰਟ ਦੇ ਹੋਣ ਜੀ, ਫਿਰ ਤਾਂ ਜਮੀ ਨਹੀਂ ਟੁੱਟਦੇ ਹੈਗੇ। ਮਿੱਟੀ ਵੀ ਲਾਈ ਹੋਈ ਹੈ ਵਿੱਚ, ਫੇਰ ਵੀ ਟੁੱਟ ਗਈ। ਚਲੋ ਦੇਖਦੇ ਹਾਂ ਜੀ, ਚੱਕ ਦਾਂਗੇ ਇਹਨੂੰ ਆਪਾਂ ਫਿਰ। ਅੰਦਰ ਹੈਗਾ ਰਸੋਈ ਦੇ ਵਿੱਚ ਆਪਣਾ ਚੁੱਲ੍ਹਾ, ਬਾਹਰਲੀ ਰਸੋਈ 'ਚ। ਤੇ ਹਾਰੇ ਨੂੰ ਵੀ ਢੱਕ ਕੇ ਰੱਖਦੇ ਹਾਂ ਜੀ, ਟੱਬ ਦੇ ਕੇ। ਇਹ ਬਚਿਆ ਹੋਇਆ ਜੀ ਥੋੜ੍ਹਾ ਜਿਹਾ, ਟੱਬ ਨਾਲ ਢੱਕਿਆ ਜਾਂਦਾ। ਵੱਡਾ ਟੱਬ ਹੈ ਨਾ, ਥੱਲੇ ਤੱਕ ਆ ਜਾਂਦਾ ਜੀ। ਤੇ ਥੱਲੇ ਵੀ ਇੱਟਾਂ ਤੇ ਧਰਿਆ ਹੋਇਆ। ਇੱਧਰ ਮੀਂਹ ਨਾਲ ਸਾਰੀ ਖਿਲਾਰਾ ਪਿਆ ਪਿਆ ਜੀ, ਸਫਾਈ ਕਰਨ ਵਾਲੀ ਆ ਸਾਰੇ। ਪੱਤੇ ਵਗੈਰਾ ਆਏ ਪਏ ਨੇ ਤੇ ਕੱਖ ਵੀ ਮੀਂਹਾਂ ਨਾਲ ਦੁਬਾਰੇ ਹੋ ਗਏ। ਪਹਿਲਾਂ ਆਪਾਂ ਕੱਢੇ ਸੀਗੇ, ਸਾਰੇ ਸਾਫ਼ ਕਰ ਦਿੱਤੇ ਸੀ ਕੱਢ ਕੇ, ਫਿਰ ਦੁਬਾਰਾ ਹੋ ਗਏ ਜੀ। ਮੀਂਹ ਵਾਲੇ ਪੈਂਦੇ ਨੇ ਨਾ, ਮੀਂਹ ਨਾਲ ਛੇਤੀ ਹੋ ਜਾਂਦੇ ਨੇ। ਐਤਕੀਂ ਨਿੰਬੂ ਇਹ ਦੇਖ ਲਓ ਜੀ ਆਪਣੇ, ਸਾਰੇ ਡਿੱਗ ਕੇ ਗਲੀ ਜਾਂਦੇ ਨੇ ਜੀ। ਐਤਕੀਂ ਦਾ ਅਚਾਰ ਵੀ ਨਹੀਂ ਪਾਇਆ ਗਿਆ, ਜ਼ਿਆਦਾ ਮੀਂਹ ਪੈਣ ਕਰਕੇ ਸ਼ਾਇਦ ਇਹ ਝੜ ਜਾਂਦੇ ਨੇ ਜੀ ਛੇਤੀ।
ਤੇ ਖਰਾਬ ਵੀ ਜਲਦੀ ਹੋ ਜਾਂਦੇ ਨੇ। ਬਸ ਆਪਾਂ ਸਕੰਜਵੀ ਬਣਾ ਲੈਂਦੇ ਹੁੰਦੇ ਹਾਂ ਜੀ ਇਹਨਾਂ ਦੀ। ਅਚਾਰ ਤਾਂ ਐਤਕੀ ਨਹੀਂ ਪਿਆ, ਪਿਛਲੀ ਵਾਰ ਆਪਾਂ ਅਚਾਰ ਵੀ ਪਾ ਲਿਆ ਸੀ ਜੀ। ਇੱਕ ਦੋ ਭੈਣ ਭਰਾਵਾਂ ਨੂੰ ਤੋੜ ਕੇ ਵੀ ਦੇ ਦਿੱਤੇ ਸੀ ਅਚਾਰ ਪਾਉਣ ਲਈ, ਪਰ ਐਤਕੀ ਤਾਂ ਖਰਾਬ ਹੋ ਗਏ ਸਾਰੇ ਨਿੰਬੂ ਇਹਦੇ, ਮੀਂਹ ਪੈਣ ਕਰਕੇ ਹੀ ਨੇ ਜੀ। ਪਿਛਲੀ ਵਾਰ ਤਾਂ ਇਦੋਂ ਬਾਅਦ ਸੀਗੇ, ਨਵੰਬਰ ਦੇ ਵਿੱਚ ਵੀ ਲੱਗੇ ਹੋਏ ਸੀਗੇ ਵਧੀਆ ਨਿੰਬੂ, ਉਦੋਂ ਵੀ ਤੋੜ ਕੇ ਦਿੱਤੇ ਸੀ। ਚਲੋ ਜੀ, ਚੱਲਦੇ ਹਾਂ ਅੰਦਰ। ਇਹ ਬਾਕੀ ਦੇ ਕੱਪੜੇ ਮੈਂ ਸਵੇਰੇ ਧੋ ਲਏ ਸੀ, ਫਿਰ ਲਾਈਟ ਚਲੀ ਗਈ ਸੀ ਆਪਣੀ, ਇਹ ਬੈੱਡ ਸ਼ੀਟ ਰਹਿ ਗਈ ਸੀ। ਸਾਰੇ ਘਰ ਦੀ ਮੀਂਹ ਤੋਂ ਬਾਅਦ ਸਫਾਈ ਕਰਨ ਵਾਲੀ ਹੈ ਜੀ। ਅੱਜ ਵੀ ਮੀਂਹ ਜ਼ਿਆਦਾ ਤਾਂ ਨਹੀਂ ਪਿਆ ਜੀ, ਕਈ ਵਾਰੀ ਆ ਜਾਂਦਾ ਬਸ ਥੋੜਾ ਜਿਹਾ ਪਾ ਕੇ ਫਿਰ ਹਟ ਜਾਂਦਾ, ਫਿਰ ਪੈ ਜਾਂਦਾ, ਫਿਰ ਹਟ ਜਾਂਦਾ, ਐਵੇਂ ਜੇ ਹੋ ਰਿਹਾ ਜੀ ਸਵੇਰ ਦਾ। ਇਹ ਦੁੱਧ ਉਬਾਲੀ ਦਿੱਤਾ ਹੋਇਆ ਆਪਣਾ, ਮਲਾਈ ਆ ਗਈ ਜੀ ਇਹਦੇ ਉੱਤੇ। ਮਲਾਈ ਲਾਹ ਕੇ ਹੁਣ ਭਾਂਡਿਆਂ 'ਚ ਪਾ ਦਿੰਦੇ ਆ। ਮੀਂਹ ਕਰਕੇ ਕੋਈ ਜ਼ਿਆਦਾ ਵੀਡੀਓ ਨਹੀਂ ਬਣਾਈ ਜਾਂਦੀ ਜੀ, ਤੇ ਨਾ ਹੀ ਕੰਮ ਹੁੰਦੇ ਨੇ ਇੰਨੇ। ਮੀਂਹ ਨਾਲ ਸਾਰੇ ਕੰਮ ਰੁਕੇ ਪਏ ਨੇ ਜੀ। ਬਾਅਦ ਦੇ ਵਿੱਚ ਤਾਂ ਵਧਣਗੇ, ਜਦੋਂ ਮੀਂਹ ਹਟ ਗਿਆ ਸਾਰਾ ਘਰ ਸਾਫ਼ ਕਰਨਾ ਪਊਗਾ। ਬਹੁਤ ਖਲਾਰਾ ਖਿੰਡਿਆ ਪਿਆ ਜੀ। ਗਿੱਲੇ ਪੈਰ ਅੰਦਰ ਆ ਜਾਂਦੇ ਨੇ ਜੀ, ਫਿਰ ਬਾਹਰ ਕੰਮ ਕਰਕੇ ਆਉਂਦੇ ਮੱਝਾਂ ਵੱਲ ਜਾਂਦੇ ਆ, ਫਰਸ਼ ਗਿੱਲੇ ਨੇ ਸਾਰੇ, ਮੀਂਹ ਪੈਂਦਾ। ਜਿੰਨੇ ਪੂੰਝ ਵੀ ਲੈਂਦੇ ਆ ਜੀ, ਮੈਟ ਵਗੈਰਾ ਤੇ ਧੋ ਵੀ ਲੈਂਦੇ ਆ ਚੱਪਲਾਂ, ਫਿਰ ਵੀ ਗਿੱਲੇ ਪੈਰ ਹੁੰਦੇ ਨੇ, ਅੰਦਰ ਲੱਗ ਹੀ ਜਾਂਦੇ ਨੇ ਜੀ। ਹਵਾ ਚੱਲਣ ਨਾਲ ਬਰਾਂਡਿਆਂ 'ਚ ਵਾਸੜ ਦਾ ਪਾਣੀ ਆ ਜਾਂਦਾ ਜੀ, ਮੀਂਹ ਦਾ ਵਾਸੜ ਨਾਲ ਸਾਰਾ ਬਰਾਂਡਾ ਬਾਹਰਲਾ ਗਿੱਲਾ ਹੋਇਆ ਪਿਆ ਆਪਣਾ ਧੋਣ ਵਾਲਾ ਜੀ। ਤਾਂ ਕਰਕੇ ਫਿਰ ਕੋਈ ਜ਼ਿਆਦਾ ਵੀਡੀਓ ਨਹੀਂ ਬਣਾਈ ਜੀ ਆਪਾਂ। ਇਹ ਵੀ ਹੁਣ ਸ਼ਾਮ ਦੀ ਨੂੰ ਬਣਾਈ ਹੈ। ਸਵੇਰੇ ਕੱਪੜੇ ਤਾਂ ਧੋ ਲਏ ਸੀ ਮੈਂ ਬਾਕੀ ਦੇ, ਲਾਈਟ ਜਾਣ ਕਰਕੇ ਬੈੱਡ ਸ਼ੀਟ ਰਹਿ ਗਈ ਸੀ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਤੇ ਜਿਹੜੇ ਕਮੈਂਟ ਨਹੀਂ ਵੀ ਕਰਦੇ ਜੀ, ਵੀਡੀਓ ਵਾਚ ਕਰਦੇ ਨੇ ਆਪਣੀ, ਤੇ ਜਿਹੜੇ ਨਵੇਂ ਜੁੜੇ ਨੇ ਆਪਣੇ ਨਾਲ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣੀ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਣਾ ਜੀ। ਇਹ ਪੀਣ ਵਾਲੇ ਦੁੱਧ 'ਚ ਤਾਂ ਆਪਾਂ ਮਿੱਠਾ ਪਾ ਦਿੰਦੇ ਹਾਂ, ਦੂਸਰੇ ਨੂੰ ਆਪਾਂ ਹਜੇ ਢੱਕ ਕੇ ਰੱਖ ਦਿੰਦੇ ਹਾਂ ਜੀ, ਹਜੇ ਗਰਮ ਹੈ, ਠੰਡਾ ਹੋ ਜਾਊਗਾ ਫਿਰ ਜਾਗ ਲਾਵਾਂਗੇ ਆਪਾਂ ਇਹਨੂੰ।
ਪੀਣ ਵਾਲਾ ਵੀ ਢੱਕ ਦਿੰਦੇ ਹਾਂ ਜੀ। ਅੱਜ ਸਬਜ਼ੀ ਬਣੀ ਹੋਈ ਸੀ ਜੀ, ਰੋਟੀ ਬਣਾਉਣੀ ਹੈ ਮੈਂ, ਤਾਂ ਕਰਕੇ ਕੋਈ ਆਪਾਂ ਹੋਰ ਵੀਡਿਓ ਵੀ ਨਹੀਂ ਬਣਾਈ ਜੀ। ਇਹ ਕੱਪੜੇ ਅੰਦਰ ਪਾਏ ਹੋਏ ਨੇ ਜੀ ਆਪਣੇ। ਬਾਹਰ ਮੀਂਹ ਆ ਜਾਂਦਾ ਸੀ, ਕਦੇ ਧੁੱਪ ਨਿਕਲ ਆਉਂਦੀ ਸੀ ਮਿੰਟ 'ਚ ਹੀ, ਕਦੇ ਮੀਂਹ ਆ ਜਾਂਦਾ ਸੀ। ਥੋੜਾ ਟਾਈਮ ਤਾਂ ਆਪਾਂ ਘੰਟਾ ਸਾਰਾ ਪਾ ਕੇ ਰੱਖੇ ਬਾਹਰ, ਫਿਰ ਬਾਹਰੋਂ ਉਤਾਰ ਕੇ ਆਪਾਂ ਅੰਦਰ ਪਾ ਦਿੱਤੇ ਸੀ। ਹੁਣ ਦੇਖ ਕੇ ਨਾ ਜਿਹੜੇ ਸੁੱਕੇ ਨੇ ਉਹਨਾਂ ਦੀਆਂ ਤਹਿਆਂ ਲਾ ਦਾਂਗੇ ਜੀ। ਜਿਹੜਾ ਕੋਈ ਗਿੱਲਾ ਹਜੇ ਉਹਨੂੰ ਹੋਰ ਰੱਖ ਦਾਂਗੇ ਜੀ, ਆਪਾਂ ਸਵੇਰੇ ਤਹਿ ਲਾ ਦਾਂਗੇ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਨਵੇਂ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।